ਮਹੱਲਾ ਪਹਿਲਾ। ਹਰਿ ਕਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਕੀਆ ਸੁਰਤ ਸਮੋਹੀ। ਸਰਬ ਜੀਆਂ ਪ੍ਰਤਿਪਾਲ ਸਮਾਲੀ, ਨਾਮ ਵਿਛੋੜੇ ਦੁਖ ਪਾਏਗਾ। ਧੁਰੋਂ ਵਿਛੂਨੈ ਥਾਈ ਰੂਨੇ, ਮਾਰ ਮਾਰ ਗਲ ਮੈਂ ਮੋਹਲਤ ਪੂਨੇ। ਜਾਣੀ ਮੰਨਿਆ ਨਾਉ। ਮੋਹ ਪਸਰਿਆ ਪਸਾਰਾ। ਜਮ ਕੇ ਫਾਹੇ ਸਤਿਗੁਰ ਤੋੜੇ, ਗੁਰਮੁਖ ਤਤ ਵਿਚਾਰਾ ਹੈ। ਕੂੜ ਨਸ ਪਾਰਾ। ਸਤਿਗੁਰ ਬਹੁਤ ਆਦਿ ਵਿਵਾਹੀ, ਰਾਮ ਨਾਮ ਨਿਸਤਾਰਾ ਹੈ। ਰੋਗ ਬੁਰਾ ਬਰਿਆਰਾ ਹੈ, ਮਸਤਕ ਪਾਰ। ਸੱਚ ਤੀਰਥ ਨਾਮੋ ਹਰਿ ਗੁਣ ਗਾਵੋ, ਤਤ ਵਿਚਾਰੋ ਹਰਿ ਲਿਵ ਲਾਵੋ। ਅੰਤ ਕਾਲ ਜਮ ਜੋਹਿ ਨ ਸਾਕੈ, ਹਰਿ ਬੋਲੋ ਰਾਮ ਪਿਆਰਾ ਹੈ। ਸਤਿਗੁਰ ਪੁਰਖ ਦਾਤਾ ਵਡਦਾਨਾ, ਜਿਸ ਅੰਤਰ ਸੱਚ ਸੋ ਸ਼ਬਦ ਸਮਾਣਾ। ਆਤਮ ਨਾਮ ਨਾਨਕ ਆਤਮ, ਹਰਿ ਪਾਇਓ ਸ਼ਬਦ ਵਿਚਾਰਾ। ਤੀਨਾ ਪ੍ਰਾਪਤ ਕੀਨੋ, ਗੁਰ ਸੰਗਤ ਇਹੋ ਨਿਸਤਾਰਾ ਹੈ। ਪਾਰਾ ਹੈ। ਗੁਰ ਸਾਚ ਕੋ ਕਹੋ। ਕਿਸ ਕੋ ਦੋਸ ਦੇਹ ਤੂੰ ਪਰਾਣੀ, ਸੋ ਆਪਣਾ ਕੀਆ ਕਰਾਰਾ ਹੈ। ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਬੰਦ ਚਲਾਇਆ। ਮੇਰੀ ਮੇਰੀ ਕਰਤ ਕਿਆ ਲੇ ਪਾਈ, ਅਕਥ ਕਥਉ ਮਨ ਮਨਹਿ ਸਮਾਈ। ਉਠ ਚਲਤਾ ਠਾਕੁਰ ਕੋ। ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਨਾਨਕ ਰਾਮ ਨਾਮ ਮੁਖ ਉਤਮੋ, ਹਰ ਬਖਸ਼ੇ ਪਾਰ ਉਤਾਰਾ ਹੈ। ਮਾਰੂ ਮਹੱਲਾ ਪਹਿਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਸਿੱਧ ਭੋਇ ਜੀ ਦੇ ਸਥਾਨ, ਧਾਲੀਵਾਲ ਭਾਈਚਾਰੇ ਦੇ ਮਹਾਨ ਸ਼ਹੀਦ ਧੰਨ ਧੰਨ ਸ਼ਹੀਦ ਬਾਬਾ ਸਿੱਧ ਭੋਇ ਜੀ ਦੇ ਸਥਾਨ ਪਿੰਡ ਉਗੋਕੇ ਵਿਖੇ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ, ਜਿਹਨੂੰ ਸੰਗਤ ਵਰ੍ਹੇ ਵਾਲੀ ਤੇਰਸ ਵੀ ਕਹਿ ਦਿੰਦੀ ਆ, ਉਹ ਮਨਾ ਰਹੇ ਆ। ਇਹ ਜਿਹੜੀ ਆ ਸਥਾਨ ਹੈ, ਪਿੰਡ ਉਗੋਕੇ, ਜਗਜੀਤਪੁਰਾ ਤੇ ਨਾਨਕਪੁਰਾ ਦੇ ਤਿੰਨਾਂ ਪਿੰਡਾਂ ਦੀਆਂ ਸੰਗਤਾਂ ਦੁਆਰਾ ਸ਼ਰਧਾ ਭਾਵਨਾ ਨਾਲ ਕਾਰ ਸੇਵਾ ਕਰਕੇ ਬਣਾਇਆ ਗਿਆ ਇਹ ਸਥਾਨ। ਇੱਥੇ ਹਰ ਸਾਲ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਮਹੀਨੇ ਬਾਅਦ ਵੀ ਬਾਬਾ ਜੀ ਦਾ ਤੇਰਸ ਦਾ ਦਿਹਾੜਾ ਮਨਾਇਆ ਜਾਂਦਾ ਹੈ। ਬਾਬਾ ਜੀ ਦੇ ਇਸ ਸਥਾਨ ਤੇ ਨਵੇਂ ਵਿਆਹੇ ਜੋੜੇ ਗੰਢ ਜੋੜਿਆਂ ਦੀ ਮਿੱਟੀ ਕੱਢਦੇ ਨੇ, ਵਿਆਹ ਮੰਗਣਿਆਂ ਦੀਆਂ ਭੇਲੀਆਂ ਚੜ੍ਹਾਈਆਂ ਜਾਂਦੀਆਂ ਨੇ ਤੇ ਜਿਹੜੇ ਤਾਜ਼ੇ ਸੂਏ ਪਸ਼ੂ, ਲਵੇਰੇ ਪਸ਼ੂਆਂ ਦਾ ਦੁੱਧ ਬਾਬਾ ਜੀ ਦੇ ਸਥਾਨ ਤੇ ਮੱਥਾ ਟੇਕਣ ਤੋਂ ਬਾਅਦ ਹੀ ਪਰਿਵਾਰਾਂ ਵਿੱਚ ਵਰਤਿਆ ਜਾਂਦਾ ਹੈ। ਜਿਹੜੇ ਨਵੇਂ ਜੰਮੇ ਬੱਚੇ ਹੁੰਦੇ ਨੇ, ਉਹਨਾਂ ਦੀ ਖੁਸ਼ੀ 'ਚ ਬਾਬਾ ਜੀ ਦੇ ਸਥਾਨ ਤੇ ਨਿੰਮ ਬੰਨ੍ਹੇ ਜਾਂਦੇ ਨੇ। ਧੀਆਂ ਧਿਆਣੀਆਂ ਦੀ ਮੰਨਤਾਂ ਕੀਤੀ ਜਾਂਦੀ ਹੈ ਬਾਬਾ ਜੀ ਦੇ ਸਥਾਨ ਤੇ। ਇਹ ਸਥਾਨ ਵੱਡ ਵਡੇਰਿਆਂ ਦੇ ਜਾਂ ਪਿੰਡ ਦੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਜਿੰਨੀ ਕੁ ਸਾਨੂੰ ਜਾਣਕਾਰੀ ਹਾਸਲ ਹੋਈ ਹੈ, ਇਹ ਸਥਾਨ 1905 ਵਿੱਚ ਸਾਡੇ ਪਿੰਡ ਦੇ ਵੱਡ ਵਡੇਰੇ ਜਿਵੇਂ ਮੱਗੂ ਕੇ ਪਰਿਵਾਰ ਚੋਂ ਜਾਂ ਬੀਕੇ ਕੇ ਪਰਿਵਾਰ ਚੋਂ ਬਾਬਾ ਜੀ ਲੱਲੂਆਣਾ, ਬਾਬਾ ਜੀ ਦਾ ਜਿਹੜਾ ਮੁੱਖ ਸਥਾਨ ਹੈ ਜਿੱਥੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਉੱਥੋਂ ਮਿੱਟੀ ਲੈ ਕੇ ਆਏ ਸੀ ਬਜ਼ੁਰਗ। ਮਿੱਟੀ ਲਿਆਉਣ ਦਾ ਕਾਰਨ ਇਹ ਸੀ ਕਿ ਉਦੋਂ ਰਾਹ ਰਸਤੇ ਕੱਚੇ ਸਨ, ਆਉਣ ਜਾਣ ਦੇ ਸਾਧਨਾਂ ਦੀ ਬੜੀ ਘਾਟ ਸੀ, ਸੁੱਖਣਾ ਲਾਹੁਣ ਵਿੱਚ ਦੇਰੀ ਹੋ ਜਾਂਦੀ ਸੀ। ਇਸ ਕਰਕੇ ਸੰਗਤਾਂ ਦੀ ਸਹੂਲਤ ਲਈ ਜਿੱਥੇ ਕਿਤੇ ਵੀ ਬਾਬਾ ਜੀ ਦੇ ਸ਼ਰਧਾਲੂ ਪਰਿਵਾਰ ਵਸਦੇ ਸੀ, ਉਹਨਾਂ ਨੇ ਆਪਣੀ ਸੁੱਖ ਸਹੂਲਤ ਲਈ ਬਾਬਾ ਜੀ ਦੇ ਸਥਾਨਾਂ ਤੋਂ ਮਿੱਟੀ ਲਿਆ ਕੇ ਆਪੋ ਆਪਣੇ ਨਗਰਾਂ ਵਿੱਚ ਬਾਬਾ ਸਿੱਧ ਭੋਇ ਜੀ ਦੇ ਸਥਾਨ ਬਣਾਏ। ਬਹੁਤ ਸਾਰੇ ਪਿੰਡਾਂ ਵਿੱਚ ਬਾਬਾ ਜੀ ਦੇ ਸਥਾਨ ਬਣੇ ਹੋਏ ਨੇ। ਸਾਰੇ ਸਥਾਨਾਂ ਤੇ ਹਰੇਕ ਸਾਲ, ਹਰੇਕ ਮਹੀਨੇ ਬਾਬਾ ਜੀ ਦਾ ਦਿਨ ਮਨਾਇਆ ਜਾਂਦਾ ਹੈ। ਸਾਲ ਬਾਅਦ ਕਈ ਵਾਰ ਜੇਠ ਦੇ ਮਹੀਨੇ, ਕਈ ਵਾਰ ਹਾੜ੍ਹ ਦੇ ਮਹੀਨੇ, ਤਿੱਥਾਂ ਦੇ ਹਿਸਾਬ ਨਾਲ ਮਗਰ ਮੂਹਰਾ ਹੋ ਜਾਂਦਾ ਹੈ। ਬਾਬਾ ਜੀ ਦਾ ਸਾਲਾਨਾ ਜੋੜ ਮੇਲਾ, ਵਰ੍ਹੇ ਵਾਲੀ ਤੇਰਸ ਮਨਾਈ ਜਾਂਦੀ ਹੈ। ਬਾਬਾ ਜੀ ਦਾ ਜਨਮ ਬਜ਼ੁਰਗਾਂ ਦੇ ਦੱਸਣ ਮੁਤਾਬਕ 1196 ਈਸਵੀ ਵਿੱਚ ਹੋਇਆ ਦੱਸਿਆ ਜਾਂਦਾ ਹੈ। ਪਿੰਡ ਧੌਲਾ, ਮਾਤਾ ਰੂਪਾ ਰਾਣੀ ਤੇ ਪਿਤਾ ਰਾਜ ਸੂਰਾ ਜੀ ਦੇ ਘਰ ਹੋਇਆ ਬਾਬਾ ਜੀ ਦਾ ਜਨਮ। ਜਿਹੜੇ ਬਾਬਾ ਜੀ ਦੇ ਵੱਡ ਵਡੇਰੇ ਸਨ, ਉਹ ਤਪਾ ਧੌਲਾ ਦੇ ਚੌਧਰੀ ਸਨ।
ਬਾਬਾ ਜੀ ਨੇ ਹਮੇਸ਼ਾ ਗਊ ਗਰੀਬ ਦੀ ਰੱਖਿਆ ਲਈ ਆਵਾਜ਼ ਬੁਲੰਦ ਕੀਤੀ ਤੇ ਬਾਬਾ ਜੀ ਨੇ ਸ਼ਹੀਦੀ ਵੀ ਗਊ ਗਰੀਬ ਦੀ ਰੱਖਿਆ ਲਈ ਪ੍ਰਾਪਤ ਕੀਤੀ। ਇਸੇ ਕਰਕੇ ਧਾਲੀਵਾਲ ਭਾਈਚਾਰੇ ਦੇ ਮਹਾਨ ਸ਼ਹੀਦ ਦਾ ਦਿਹਾੜਾ ਹਰੇਕ ਸਾਲ, ਹਰੇਕ ਮਹੀਨੇ ਜਿੱਥੇ ਕਿਤੇ ਵੀ ਦੁਨੀਆ ਭਰ ਵਿੱਚ ਧਾਲੀਵਾਲ ਵਸਦੇ ਨੇ, ਬਾਬਾ ਜੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਜਿਵੇਂ ਕਿ ਸਾਡਾ ਨਗਰ ਹੈ ਉਗੋਕੇ, ਜਗਜੀਤਪੁਰਾ, ਨਾਨਕਪੁਰਾ, ਸਾਡੇ ਪਿੰਡਾਂ ਦੇ ਵਿੱਚ ਧਾਲੀਵਾਲ ਭਾਈਚਾਰੇ ਤੋਂ ਬਿਨਾਂ ਭੰਦੋਲ, ਚਹਿਲ, ਖਹਿਰੇ, ਹੋਰ ਵੀ ਗਿੱਲ, ਬੜੇ ਗੋਤ ਰਹਿੰਦੇ ਨੇ, ਚੌਹਾਨ। ਪਰ ਇੱਕ ਬੜੀ ਵੱਡੀ ਬਾਬਾ ਜੀ ਦੀ ਕਿਰਪਾ ਕਿ ਸਾਡੇ ਨਗਰਾਂ 'ਚ ਇੰਨੀ ਏਕਤਾ ਹੈ ਕਿ ਬਾਬਾ ਜੀ ਦੇ ਸਥਾਨ ਤੇ ਸਾਰੇ ਗੋਤਾਂ ਦੇ, ਸਾਰੇ ਧਰਮਾਂ ਦੇ ਸਾਰੇ ਲੋਕ ਇਕੱਤਰ ਹੁੰਦੇ ਨੇ ਹਰੇਕ ਮਹੀਨੇ, ਹਰੇਕ ਸਾਲ। ਬਾਬਾ ਜੀ ਦਾ ਸਥਾਨ ਕੋਈ ਕਿਸੇ ਇੱਕ ਗੋਤ ਦਾ ਨਾ ਹੋ ਕੇ ਸਰਬ ਸਾਂਝਾ ਬਣ ਗਿਆ ਹੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਬੜਾ ਮਾਣ ਹੈ ਇਸ ਗੱਲ ਦਾ ਕਿ ਸਾਡਾ ਸਾਰਾ ਨਗਰ ਬਿਨਾਂ ਭੇਦਭਾਵ ਤੋਂ ਬੜੇ ਭਾਈਚਾਰੇ ਨਾਲ, ਏਕਤਾ ਨਾਲ ਬਾਬਾ ਜੀ ਦੇ ਸਥਾਨ ਤੇ ਕਾਰ ਸੇਵਾ ਵਿੱਚ ਵੀ ਸਹਿਯੋਗ ਦਿੰਦਾ ਹੈ, ਮੇਲੇ ਵਿੱਚ ਵੀ ਨਗਰ ਸਹਿਯੋਗ ਦਿੰਦਾ, ਰਸਦਾਂ, ਮਾਇਆ ਬੜਾ ਕੁਝ ਸੰਗਤ ਦਿੰਦੀ ਹੈ। ਸਾਨੂੰ ਜਿਹੜੇ NRI ਨੌਜਵਾਨ ਨੇ ਸਾਡੇ ਪਿੰਡ ਦੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਮੁਲਾਜ਼ਮ ਵੀਰ ਨੇ, ਉਹਨਾਂ ਦਾ ਵੀ ਬੜਾ ਸਹਿਯੋਗ ਪ੍ਰਾਪਤ ਹੈ। ਹਰੇਕ ਸਾਲ ਅਸੀਂ ਜੋ ਵੀ ਮੰਗਦੇ ਹਾਂ ਬਾਬਾ ਜੀ ਦੇ ਸਥਾਨ ਲਈ ਸੇਵਾ ਸਾਨੂੰ ਮਿਲਦੀ ਹੈ। ਇਸ ਸਥਾਨ ਤੇ ਹਰੇਕ ਸਾਲ ਅਖੰਡ ਪਾਠ ਵੀ ਪ੍ਰਕਾਸ਼ ਕਰਾਏ ਜਾਂਦੇ ਨੇ। ਪਿਛਲੇ ਸਾਲਾਂ 'ਚ ਕੋਤਰੀਆਂ ਵੀ ਕੀਤੀਆਂ ਗਈਆਂ। ਬਾਬਾ ਜੀ ਦੇ ਸਥਾਨ ਤੇ ਸੰਗਤਾਂ ਬੜੀ ਸ਼ਰਧਾ ਨਾਲ ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦੇ ਜੋੜ ਮੇਲੇ ਮਨਾਏ ਜਾਂਦੇ ਨੇ।
ਤੂੰ ਆਦਿ ਜੁਗਾਦਿ ਕਰੇ ਪ੍ਰਤਿਪਾਲਾ, ਘਟ ਘਟ ਰੂਪ ਅਨੂਪ ਦਿਆਲਾ। ਜੋ ਤੁਧ ਭਾਵੈ ਤਿਵੈ ਚਲਾਵੈ, ਸਭ ਤੇਰੋ ਕੀਆ ਕਮਾਤਾ ਹੈ। ਅੰਤਰ ਜੋਤ ਭਲੀ ਜਗ ਜੀਵਨ, ਸਭ ਘਟ ਭੋਗੈ ਹਰ ਰਸ ਪੀਵਨ। ਆਪੇ ਲੇਵੈ ਆਪੇ ਦੇਵੈ, ਤੇਹੋ ਲੋਈ ਜਗਤ ਪਿਤ ਦਾਤਾ ਹੈ। ਜਗਤ ਉਪਾਈ ਖੇਲ ਰਚਾਇਆ, ਮੁਕਤ ਰਹਤਾ ਹੈ। ਚਾਰ ਨਰੀ ਅਗਨੀ ਰਸ ਲਾਲਾ, ਚਾਰ ਨਰੀ ਅਗਨੀ ਰਸ ਲਾਲਾ। ਅੰਦਰ ਇਨ ਪਾਤਕ ਟੂਟ ਨ ਜਾਤਾ ਹੈ। ਭੋਜਨ ਗਿਆਨ ਮਹਾਰਸ ਮੀਠਾ, ਜਿਨਿ ਚਾਖਿਆ ਤਿਨ ਦਰਸ਼ਨ, ਤਿਨ ਘਟ ਘਟ ਅੰਤਰ ਬ੍ਰਹਮ ਪਛਾਨਾ। ਨਾਨਕ ਹਰ ਜਸ ਹਰ ਸੰਗਤ ਕੀਜੈ, ਜਿਨ ਸਤਿਗੁਰ ਹਰ ਪ੍ਰਭ ਜਾਤਾ ਹੈ। ਜਿਨਿ ਚਾਖਿਆ ਤਿਨ ਸਤਿਗੁਰੂ ਸੇਵੈ ਤੇ ਦਾਨਾ, ਤਿਨ ਘਟ ਘਟ ਅੰਤਰ ਬ੍ਰਹਮ ਪਛਾਨਾ। ਜਿਸਕੋ ਪਾਏ ਸੋ ਸੱਚ ਜੋ ਸੋ ਬਾਣੀ। ਜਿਨ ਖਸਮੈ ਕੋ ਆਪਣਾ ਜਾਣੀ, ਜਾ ਕੋ ਲਖ ਲਖਾਇ ਆਪੇ। ਅਕਥ ਕਥਾ ਤੁਧ ਤਾਹਾ ਕੀ, ਜਨਮੇ ਕੋ ਵਾਜੇ ਵਾਧਾਈ। ਸੋ ਵਿਛੜੈ ਨਾਹੀ ਜਾਏ ਜੋ ਸੱਚਾ ਵਸੈ ਸਭ ਸੱਚਾ ਸੱਚਾ ਸਾਚੀ ਕਰਨੀ ਕੋਤਾ ਆਵੈ, ਗੁਰਮੁਖ ਰਸ ਚੂਕਾ ਜਮ ਕਾ ਪਾਹਾ ਕੀ। ਸਭ ਕੋ ਬੋਲੇ ਆਪਣ ਭਾਣੈ, ਮਨਮੁਖ ਦੁਖ ਮੈਂ ਜਨਮੈ ਲੈ ਜਾਹੀ। ਸੱਚੀ ਕਰਨੀ ਗੁਰ ਕੀ ਕਰਨਾ, ਸੱਚੀ ਕਰਨੀ। ਕਰ ਕਰ ਦੇਖੈ ਆਪਣੇ ਆਪ ਦਿਆਲਾ। ਅਨਹਦ ਰੰਗ ਗੁਣ ਕਾ ਕੋਇ ਨ ਜਾਣੇ ਤੇਰਾ ਤੇਰਾ। ਜੇਤੀ ਹੈ ਤੇਤੀ ਤੁਧ ਜਾਚੈ, ਕਰਮ ਮਿਲੈ ਸੋ ਪਾਏਗਾ। ਕਰਮ ਧਰਮ ਪਚਹਾਤ ਤੁਮਾਰੈ, ਬੇਪਰਵਾਹ ਕੋਇ ਸੰਡਾਰੈ। ਪ੍ਰਤਿਖਾਵੈ ਆਪੇ, ਆਪੈ ਥਾਪ ਥਾਪੈ ਆਪੇ। ਆਪੈ ਦੇਵ ਵਿਛੋੜੇ ਕਰਤਾ, ਆਪੇ ਮਾਰ ਜਵਾਹੀਦਾ। ਜੇਤੀ ਕੇ ਤੁਧ ਅੰਦਰ ਵੇਖੈ ਆਪ ਵੇਖ ਵਿਚਾਰਦਾ। ਦਰਸ਼ਨ ਪਾਵਾ ਵੇਖ ਪਾਵਾ, ਭਾਈ ਸੰਤ ਸਾਚੀ ਗੁਣ ਗਾਵਾ। ਤੁਧ ਭਾਣੇ ਤੂੰ ਪਾਵੈ ਕਰਤਾ, ਆਪੇ ਰਚਨ ਰਚਾਈਦਾ। ਸੋਹਣ ਪਰਤ ਪ੍ਰਭੂ ਗੁਰਬਾਣੀ, ਮਰਤ ਪਏ ਹਰਿ ਦਾਸ ਤੁਮਾਰੀ। ਆਪ ਗਵਾਈ ਪੂਰਨ ਜਨ ਰਾਖੀ, ਅੰਜਨ ਨਾਮ ਸੁਣਾਈਦਾ। ਇਸ ਬ੍ਰਹਮਾ ਦੇਵੀ ਦੇਵਾ, ਇੰਦਰ ਸੁਣਨ ਨਾਹੀ ਕੋਈ ਨਾ ਜਾਣੈ, ਜੋ ਕਿਛ ਕਰੇ ਸੋ ਆਪੇ ਭਾਣੈ। ਲੱਖ 84 ਜੀਉ ਪਾਏ, ਭਾਣੇ ਸਾਹਾ ਲਵਾਈਦਾ। ਜੋ ਤਿਸ ਭਾਵੈ ਸੋ ਨਿਹਚਾਉ ਹੋਵੈ, ਥਾਉ ਨਾ ਪਾਈ, ਆਏ ਜਾਏ ਦੁਖ ਪਾਈਦਾ। ਨਿਰਮਲ ਕਾਇਆ ਊਜਲ ਹੰਸਾ, ਤਿਸ ਵਿੱਚ ਨਾਮ ਨਿਰੰਜਨ ਹੰਸਾ। ਸਗਲੀ ਦੂਖ ਅੰਮ੍ਰਿਤ ਕਰ ਪੀਵੈ, ਬਹੁ ਦੁਖ ਨਾ ਪਾਈਦਾ। ਬਹੁ ਸਾਧਨ ਦੁਖ ਪ੍ਰਾਪਤ ਹੋਵੈ, ਬਹੁ ਸਾਧਨ ਦੁਖ ਪ੍ਰਾਪਤ ਹੋਵੈ, ਭੋਗੋ ਭੋਗ ਸੋ ਅੰਤ ਨ ਹੋਵੈ। ਪਰਸ ਧਾਈ ਸਾਚਾ ਬਲੇ ਹਾਰ ਵਡਿਆਈ। ਮੁਕਤਾ ਸ਼ਬਦ ਗੁਰੂ ਸਤਿ ਦਾਤਾ, ਜੋਤੀ ਜੋਤ ਮਿਲਾਈਦਾ। ਅਟਲ ਡੋਲੈ ਡੋਲ ਖਲੋਵੈ, ਅਟਲ ਨਾਮ ਵਿਛੋੜ ਸੁਖ ਪਾਈਦਾ। ਧੁਰੋਂ ਵਿਛੂਨੈ ਥਾਈ ਰੂਨੇ, ਮਾਰ ਮਾਰ ਗਲ ਮੈਂ ਮੋਹਲਤ ਪੂਨੇ। ਸੁਖ ਦੇ ਵਡਿਆਈ। ਆਪੇ ਭੁਗਤਾ ਆਪੇ ਮੰਗਤਾ, ਆਪੇ ਮੁਕਤ ਦਾਨ ਮੁਕਤੀ ਕਰ, ਮਮਤਾ ਮੋਹ ਚੁਕਾਈਦਾ। ਦਾਨਾ ਸੇਖ ਦਾਨ ਵਿਚਾਰਾ, ਨਾਨਕ ਸਾਚ ਕਹੈ ਬਨੇਸੀ, ਬੇਨੰਤੀ ਮਿਲ ਸਾਚਾ ਸੁਖ ਪਾਈਦਾ। ਮਾਰੂ ਮਹੱਲਾ ਪਹਿਲਾ। ਸਵਰਨ ਸਮਾਧ ਲਗਾਈਦਾ। ਖਾਣੀ ਰਵਾਨੀ ਪੌਣ ਨਾ ਪਾਣੀ, ਪਤ ਕੁਪਤ ਨ ਆਵਣ ਜਾਣੀ। ਖੰਡ ਪਤਾਲ ਸਪਤ ਸਾਗਰ, ਨਦੀਆਂ ਨੀਰ ਵਹਾਈਦਾ। ਨਾ ਤਤ ਸਰਗ ਮਛ ਪਤਿਆਲਾ, ਨਹੀਂ ਜਾਤ ਨ ਜਨਮਾ, ਨਾ ਕੋ ਦੁਖ ਸੁਖ। ਨਾ ਤਤ ਸਿਧ ਸਾਧਿਕ ਸੁਖ ਵਾਸੀ, ਜੋਗੀ ਜਗ ਮਾ ਪੇਖ ਨ ਕੋਈ, ਨਾ ਕੋ ਨਾਥ ਕਹਾਈਦਾ। ਜਪ ਤਪ ਸੰਜਮ ਨਾ ਬਰਤ ਪੂਜਾ, ਨਾ ਕੋ ਆਠ ਵਖਾਣ ਨਾ ਮਾਸ ਖੰਡੋ। ਨਾ ਤਤ ਗਿਆਨ ਧਿਆਨ ਕੁਲ ਪਤ, ਨਾ ਕੋ ਗ੍ਰੰਥ ਬਣਾਈਦਾ। ਵਰਨ ਪੇਖ ਨਹੀਂ ਬ੍ਰਾਹਮਣ ਖੱਤਰੀ, ਦੇਵ ਨਾ ਪੂਰਾ ਗਾਏ ਗਾਇਤਰੀ। ਹੋਵਣ ਜਗ ਤੀਰਥ ਨਾਵਲ, ਨਾ ਕੋ ਪੂਜਾ ਲਾਈਦਾ। ਨਾ ਕੋ ਮੂਲਾ ਨਾ ਕੋ ਕਾਜ਼ੀ, ਨਾ ਕੋ ਸ਼ੇਖ ਮਸਾਇਖ ਕਹਾ ਸੀ ਰਖਤੀ। ਆਪੇ ਸਾਹੋ ਆਪੇ ਵਣਜਾਰਾ, ਸਾਚੇ ਏਹੋ ਪਾਈਦਾ। ਤੀਰਥ ਦੇਵ ਨਾ ਸਿਮਰਤ ਸਾਸਤ ਪਾਠ।
ਸੇਵਾਦਾਰ ਹੋਏ ਸਾਰੇ।